ਕੀ ਆਮ ਆਦਮੀ ਪਾਰਟੀ ਅਤੇ shiromani akali Dal ਟਕਸਾਲੀ ਵਿਚਾਲੇ ਹੋਵੇਗਾ ਗੱਠਜੋੜ?
ਅਕਾਲੀ ਦਲ ਟਕਸਾਲੀ ਨਾਲ ਸਾਡੀ ਗੱਲਬਾਤ ਲਗਭਗ ਜਿਹੜੀ ਹੈ ਫਾਈਨਲ ਹੋ ਗਈ ਹੈ।
ਆਮ ਆਦਮੀ ਪਾਰਟੀ ਵੱਲੋਂ ਗੱਠਜੋੜ ਤੇ ਲਗਾਈ ਜਾ ਰਹੀ ਹੈ ਮੋਹਰ।
ਜੇ ਆਪਾਂ Alliance ਨਹੀਂ ਵੀ ਕਰ ਸਕਦੇ ਤੇ ਘੱਟੋ ਘੱਟ ਪੰਜਾਬ ਡੈਮੋਕ੍ਰੈਟਿਕ Alliance ਜਿਹੜਾ ਆ, ਉੱਥੇ ਆਪਣਾ ਉਮੀਦਵਾਰ ਖੜਾ ਨਾ ਕਰੇ।
ਤੇ ਉਧਰ ਟਕਸਾਲੀ ਹੁਣ ਤੱਕ ਕਰ ਰਹੇ ਨੇ ਵਿਚਾਰ ਵਟਾਂਦਰਾ। ਜੀ ਹਾਂ, ਸੰਗਰੂਰ ਤੋਂ ਸੰਸਦ ਮੈਂਬਰ Bhagwant Mann ਨੇ ਆਮ ਆਦਮੀ ਪਾਰਟੀ ਦੇ ਗੱਠਜੋੜ ਦਾ ਐਲਾਨ ਕਰ ਦਿੱਤਾ ਹੈ। Bhagwant Mann ਦਾ ਕਹਿਣਾ ਹੈ ਕਿ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਗੱਠਜੋੜ ਦੇ ਅਧੀਨ ਹੀ ਲੜੀਆਂ ਜਾਣਗੀਆਂ। ਉਹਨਾਂ ਕਿਹਾ, ਅਕਾਲੀ ਦਲ ਬਾਦਲ ਅਤੇ ਕਾਂਗਰਸ ਦੇ ਗੱਠਜੋੜ ਨੂੰ ਤੋੜਨ ਦੇ ਲਈ ਇਹ ਗੱਠਜੋੜ ਕੀਤਾ ਜਾ ਰਿਹਾ ਹੈ। Bhagwant Mann ਨੇ ਕਿਹਾ ਕਿ ਆਮ ਆਦਮੀ ਪਾਰਟੀ taksali Akali Dal ਨਾਲ ਜਲਦ ਹੀ ਸੀਟਾਂ ਦੇ ਵਟਾਂਦਰੇ ਬਾਰੇ ਵੀ ਗੱਲਬਾਤ ਕਰੇਗੀ।
ਨਹੀਂ, ਆਮ ਆਦਮੀ ਪਾਰਟੀ ਨੇ 5 ਸੀਟਾਂ ਡਿਕਲੇਅਰ ਕਰਤੀਆਂ, ਜਿਹਦੇ ਵਿੱਚ 2 ਸਿਟਿੰਗ ਨੇ। ਇੱਕ ਸੰਗਰੂਰ ਦੀ ਮੇਰੀ ਸੀਟ ਹੈ, ਇੱਕ ਫਰੀਦਕੋਟ ਦੀ ਪ੍ਰੋਫੈਸਰ ਸਾਧੂ ਸਿੰਘ ਜੀ ਦੀ, ਇੱਕ ਜਿਹੜੀ ਅਨੰਦਪੁਰ ਸਾਹਿਬ ਦੀ ਹੈ ਨਰਿੰਦਰ ਸਿੰਘ ਸ਼ੇਰਗਿੱਲ ਸਾਡੇ ਵਲੰਟੀਅਰ ਨੇ, ਡਾਕਟਰ ਰਵਜੋਤ ਹੁਸ਼ਿਆਰਪੁਰ ਤੋਂ ਸਾਡੇ ਵਲੰਟੀਅਰ ਨੇ, ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ ਸਾਡੇ ਵਲੰਟੀਅਰ ਨੇ। ਅਕਾਲੀ ਦਲ ਟਕਸਾਲੀ ਨਾਲ ਸਾਡੀ ਗੱਲਬਾਤ ਲਗਭਗ ਜਿਹੜੀ ਹੈ ਫਾਈਨਲ ਹੋ ਗਈ ਹੈ। ਇੱਕ ਦੋ ਦਿਨਾਂ 'ਚ ਤੁਹਾਨੂੰ ਕਿੰਨੀਆਂ ਸੀਟਾਂ ਤੇ ਉਹ ਲੜਨਗੇ ਤੇ ਉਹਨਾਂ ਵੱਲੋਂ ਕੌਣ-ਕੌਣ ਉਮੀਦਵਾਰ ਹੋਣਗੇ, ਇਹ ਉਹ ਦੱਸ ਦੇਣਗੇ। ਸੋ ਅਸੀਂ ਰਲ ਕੇ ਜਿਹੜਾ ਇਹ ਬਾਦਲ, ਅਕਾਲੀ ਦਲ ਬਾਦਲ ਤੇ ਕਾਂਗਰਸ ਦਾ ਜਿਹੜਾ ਗੱਠਜੋੜ ਹੈ ਪੰਜਾਬ ਨੂੰ ਲੁੱਟਣ ਦਾ, ਉਹਦੇ ਵਿਰੁੱਧ ਇਕੱਠੇ ਹੋ ਕੇ ਲੜਾਂਗੇ ਤੇ ਪੰਜਾਬ ਦੇ ਹਿੱਤਾਂ ਲਈ ਲੋਕ ਵੀ ਇਹੀ ਚਾਹੁੰਦੇ ਸੀ ਕਿ ਤੁਸੀਂ ਆਪਸ ਦੇ ਵਿੱਚ ਇਕੱਠੇ ਹੋ ਕੇ ਲੜੋ ਤੇ ਅਸੀਂ ਲੜਾਂਗੇ।
ਪਰ ਹੁਣ ਜੇਕਰ shiromani akali Dal ਟਕਸਾਲੀ ਦੇ ਆਗੂਆਂ ਦੀ ਮੰਨੀਏ ਤਾਂ shiromani akali Dal ਟਕਸਾਲੀ ਦਾ ਤਾਂ ਇਹੀ ਕਹਿਣਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਕਾਂਗਰਸ ਦੇ ਨਾਲ ਕਿਤੇ ਵੀ ਗੱਠਜੋੜ ਕਰ ਲੈਂਦੀ ਹੈ ਤਾਂ ਉਹਨਾਂ ਦਾ ਇਹ ਗੱਠਜੋੜ ਨਹੀਂ ਹੋ ਸਕਦਾ। ਜਿੱਥੇ ਆਮ ਆਦਮੀ ਪਾਰਟੀ ਵੱਲੋਂ ਇਸ ਗੱਠਜੋੜ ਤੇ ਮੋਹਰ ਲਗਾਈ ਜਾ ਰਹੀ ਹੈ, ਉੱਥੇ ਹੀ shiromani akali Dal ਟਕਸਾਲੀ ਦਾ ਕਹਿਣਾ ਹੈ ਕਿ ਅਜੇ ਇਸ ਬਾਰੇ ਅੰਤਿਮ ਫੈਸਲਾ ਨਹੀਂ ਲਿਆ ਗਿਆ ਅਤੇ ਮੀਟਿੰਗ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਹੈ।
ਭਾਵੇਂ ਪੰਜਾਬ ਡੈਮੋਕ੍ਰੈਟਿਕ Alliance ਆ, ਭਾਵੇਂ ਅਕਾਲੀ ਦਲ ਟਕਸਾਲੀ ਆ ਤੇ ਚਾਹੇ ਆਮ ਆਦਮੀ ਪਾਰਟੀ ਆ। ਜਿਵੇਂ ਮਿਸਾਲ ਦੇ ਤੌਰ ਤੇ Bhagwant Mann ਜੀ ਆਪਣੇ ਕੈਂਡੀਡੇਟ ਨੇ ਸੰਗਰੂਰ ਤੋਂ, ਜੇ ਆਪਾਂ Alliance ਨਹੀਂ ਵੀ ਕਰ ਸਕਦੇ ਤੇ ਘੱਟੋ ਘੱਟ ਪੰਜਾਬ ਡੈਮੋਕ੍ਰੈਟਿਕ Alliance ਜਿਹੜਾ ਆ, ਉੱਥੇ ਆਪਣਾ ਉਮੀਦਵਾਰ ਖੜਾ ਨਾ ਕਰੇ। ਇਸੇ ਤਰ੍ਹਾਂ ਜੇ ਖਹਿਰਾ ਸਾਹਿਬ ਨੇ ਉਹ ਲੜਨਾ ਚਾਹੁੰਦੇ ਨੇ ਆਪਣੇ ਬਠਿੰਡੇ ਤੋਂ, ਤੇ ਉੱਥੇ ਆਮ ਆਦਮੀ ਪਾਰਟੀ ਜਾਂ ਟਕਸਾਲੀ ਆਪਣਾ ਉਮੀਦਵਾਰ ਖੜਾ ਨਾ ਕਰਨ। ਇਸੇ ਤਰ੍ਹਾਂ ਗਾਂਧੀ ਜੀ ਨੇ, ਉਹ ਪਟਿਆਲੇ ਤੋਂ ਲੜਨਾ ਚਾਹੁੰਦੇ ਆ, ਉਹ ਹੋਰ ਉੱਥੇ ਕੋਈ ਉਮੀਦਵਾਰ ਖੜਾ ਨਾ ਹੋਵੇ।
ਸੋ ਹੁਣ ਵੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਅਤੇ shiromani akali Dal ਟਕਸਾਲੀ ਦਾ ਗੱਠਜੋੜ ਹੁੰਦਾ ਹੈ ਜਾਂ ਫਿਰ ਇਹ ਗੱਠਜੋੜ ਵੀ ਨੇਪਰੇ ਨਹੀਂ ਚੜ੍ਹ ਪਾਉਂਦਾ, ਅਤੇ ਜੇਕਰ ਇਹ ਗੱਠਜੋੜ ਹੁੰਦਾ ਵੀ ਹੈ ਤਾਂ ਇਸ ਦਾ ਆਮ ਆਦਮੀ ਪਾਰਟੀ ਅਤੇ shiromani akali Dal ਟਕਸਾਲੀ ਨੂੰ ਕਿੰਨਾ ਕੁ ਫਾਇਦਾ ਰਹੇਗਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਣ ਵਾਲਾ ਹੈ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.